ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਾਸ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਪ੍ਰੋਗਰਾਮ। ਠੀਕ ਉਸ ਵੇਲੇ ਜਦੋਂ ਚੋਣ ਪ੍ਰਚਾਰ ਬੰਦ ਹੋ ਚੁੱਕਿਆ, ਠੀਕ ਉਸ ਵੇਲੇ ਜਦੋਂ ਉਮੀਦਵਾਰ ਡੋਰ ਟੂ ਡੋਰ ਮੁਹਿੰਮ ਕਰਦੇ ਹੋਏ, ਡੋਰ ਟੂ ਡੋਰ ਚੋਣ ਪ੍ਰਚਾਰ ਕਰਦੇ ਹੋਏ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ, ਤੇ ਠੀਕ ਉਸ ਵੇਲੇ ਜਦੋਂ ਇਹਨਾਂ 48 ਘੰਟਿਆਂ ਦੇ ਵਿਚਕਾਰ ਜਿਹੜੀ ਇਹ ਤਸਵੀਰ ਉਹ ਬਦਲ ਜਾਂਦੀ ਹੈ, ਠੀਕ ਉਸ ਵੇਲੇ ਜਦੋਂ ਬੰਦੇ ਨੂੰ ਲੱਗਦਾ ਹੁੰਦਾ ਇਹ ਕਿ ਨਹੀਂ, ਉਹਦੇ ਤਾਂ ਇਹ ਸੀਟ ਜਿਹੜੀ ਹੈਗੀ ਵੱਟ ਤੇ ਪਈ ਆ, ਪਰ ਜਦੋਂ ਨਤੀਜੇ ਆਉਂਦੇ ਨੇ ਬਿਲਕੁਲ ਉਲਟ ਹੁੰਦੇ ਨੇ। ਜੀ ਹਾਂ, ਇਹਨਾਂ election ਦੇ ਦੌਰਾਨ ਜਦੋਂ ਬਹੁਤ ਘੱਟ ਸਮਾਂ ਰਹਿ ਗਿਆ ਹੈ, ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋ ਚੁੱਕਿਆ, ਪਰ ਉਸ ਦੇ ਦੌਰਾਨ ਹੀ ਜੇਕਰ ਗੱਲ ਕਰਾਂ ਤਾਂ ਅੱਜ 24 ਘੰਟਿਆਂ ਦੇ ਦੌਰਾਨ ਤੁਸੀਂ ਦੇਖੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਉਹਨਾਂ ਨੇ punjab ਦੇ ਵਿੱਚ ਆ ਕੇ ਕਾਫੀ ਰੈਲੀਆਂ ਵੀ ਕੀਤੀਆਂ, ਚੋਣ ਪ੍ਰਚਾਰ ਵੀ ਕੀਤਾ ਤੇ ਅੱਜ ਉਹ ਹੁਸ਼ਿਆਰਪੁਰ ਦੇ ਵਿੱਚ ਸੀ। ਤੇ ਨਾਲ ਹੀ ਅਸੀਂ ਗੱਲ ਕਰ ਲਈਏ ਰਾਹੁਲ ਗਾਂਧੀ congress ਪਾਰਟੀ ਤੋਂ, ਉਹਨਾਂ ਨੇ ਖਟਕੜ ਕਲਾਂ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ ਹੈ। ਕੇਜਰੀਵਾਲ ਤੇ ਭਗਵੰਤ ਮਾਨ ਹੁਰੀ ਦਿਖਾਈ ਦਿੱਤੇ ਨੇ ਪਟਿਆਲਾ ਤੇ ਸੰਗਰੂਰ ਦੇ ਵਿੱਚ। ਜਿਵੇਂ ਕਿ ਅਕਸਰ ਇਸ ਮੰਚ ਤੋਂ ਮੈਂ ਜ਼ਿਕਰ ਕੀਤਾ ਹੈ ਕਿ ਸੰਗਰੂਰ ਲੋਕ ਸਭਾ ਸੀਟ, ਇਹਦੇ ਉੱਤੇ ਪੂਰੀ ਨਜ਼ਰਸਾਨੀ ਤੇ ਇਹਦੇ ਉੱਤੇ ਪੂਰਾ ਜਿਹੜਾ ਆਪਣਾ ਤਾਕਤ, ਆਪਣੀ ਊਰਜਾ ਜਿਹੜੀ ਝੋਕੀ ਹੋਈ ਆ, ਉਹ ਆਮ ਆਦਮੀ ਪਾਰਟੀ ਨੇ ਕੀਤੀ ਹੋਈ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਬੇਹੱਦ ਲਾਜ਼ਮੀ ਹੈ ਇਸ ਲੋਕ ਸਭਾ ਹਲਕੇ ਦੇ ਉੱਤੋਂ ਚੋਣ ਜਿੱਤਣਾ। ਜਦੋਂ ਜਿਮਨੀ ਚੋਣ ਹੋਈ ਸੀ ਉਦੋਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿੱਤੀ ਸੀ। ਤੇ ਜੇਕਰ ਹੁਣ ਦੇ ਵੀ ਚਰਚਿਆਂ ਦੀ ਗੱਲ ਕਰ ਲਵਾਂ, ਇੱਥੇ ਮੈਂ ਬਿਲਕੁਲ ਕਿਸੇ ਨੂੰ ਵੀ ਜਿਹੜਾ ਜਿਤਾ ਨਹੀਂ ਰਹੀ, ਕਿਸੇ ਨੂੰ ਜਿਹੜਾ ਹੈਗਾ ਇੱਕ ਨੰਬਰ ਨਹੀਂ ਦਿੱਤਾ ਜਾ ਰਿਹਾ ਕਿ ਇਹ ਬੰਦਾ ਇੱਕ ਨੰਬਰ ਤੇ ਆ ਜਾਏਗਾ, ਇਹ ਦੋ ਤੇ ਆ ਜਾਏਗਾ। ਸਿਰਫ ਤੇ ਸਿਰਫ ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈ ਜਾਂ ਜਿਹੜੀ ਗਰਾਊਂਡ ਰਿਐਲਿਟੀ ਹੈ। ਗਰਾਊਂਡ ਰਿਐਲਿਟੀ ਕਿਵੇਂ? ਉਹ ਇਸ ਤਰੀਕੇ ਦੇ ਨਾਲ ਕਿ ਜਿੰਨੇ ਵੀ ਵੈਬ ਚੈਨਲਸ ਨੇ ਜਾਂ ਜਿੰਨਾ ਵੀ ਇਲੈਕਟ੍ਰੋਨਿਕ ਮੀਡੀਆ ਹੈ ਜਾਂ ਜਿੰਨਾ ਵੀ ਪ੍ਰਿੰਟ ਮੀਡੀਆ, ਉਹਨਾਂ ਦੇ ਰਾਹੀਂ ਜਿਹੜੀਆਂ ਚੀਜ਼ਾਂ ਅੱਗੇ ਆ ਰਹੀਆਂ ਨੇ, ਜਿਹੜੇ ਪੱਤਰਕਾਰਾਂ ਨੇ ਫੀਲਡ ਦੇ ਵਿੱਚ ਜਾ ਕੇ ਪੱਤਰਕਾਰੀ ਕੀਤੀ ਆ ਤੇ ਜਿਹੜੀਆਂ ਚੀਜ਼ਾਂ ਸਨਮੁਖ ਰੱਖੀਆਂ ਨੇ, ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖੀਆਂ ਨੇ, ਉਹਦੇ ਤੋਂ ਲੱਗਦਾ ਇਹ ਪਿਆ ਕਿ ਤਿੰਨ ਲੋਕ ਸਭਾ ਸੀਟਾਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਖਡੂਰ ਸਾਹਿਬ ਦੀ ਸੀਟ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹਵਾਲੇ ਕਰ ਦਿੱਤੀ ਹੈ ਲੋਕਾਂ ਨੇ। ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਪਏ ਨੇ। ਮੇਰਾ ਕਹਿਣਾ ਬਿਲਕੁਲ ਨਹੀਂ ਹੈ, ਮੈਂ ਵਾਰ-ਵਾਰ ਇਸ ਗੱਲ ਨੂੰ ਕਲੀਅਰ ਕਰ ਰਹੀ ਹਾਂ ਕਿਉਂਕਿ ਲੋਕਾਂ ਦੀ ਚਰਚਾ ਨੂੰ ਮੈਂ ਤੁਹਾਡੇ ਮੁਖਾਤਿਬ ਇੱਥੇ ਰੱਖ ਰਹੀ ਹਾਂ। ਪਰ ਹਾਂ, ਜੇਕਰ ਸਰਵੇਖਣ ਦੀ ਗੱਲ ਕਰੀਏ ਤਾਂ ਸਰਵੇਖਣ ਦੇ ਵਿੱਚੋਂ ਵੀ ਇਹ ਚੀਜ਼ ਹੀ ਨਿਕਲ ਕੇ ਆ ਰਹੀ ਹੈ ਕਿ ਅੱਜ ਲੋਕ ਉਧਰ ਵਾਲੇ ਪਾਸੇ ਨੂੰ ਜ਼ਿਆਦਾ ਤੁਰ ਪਏ ਨੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਹੋਰ ਵੀ ਕੈਂਡੀਡੇਟ ਜਿਹੜੇ ਨੇ ਕਾਫੀ ਅੱਗੇ ਵੱਲ ਨੂੰ। ਲਾਲਜੀਤ ਸਿੰਘ ਭੁੱਲਰ ਹੋਰਾਂ ਦੀ ਗੱਲ ਕਰ ਲਈਏ, ਇੱਕ ਵੇਲੇ ਜਿਹੜਾ ਉਹਨਾਂ ਦਾ ਬਿਆਨ ਆਇਆ ਰਾਮਗੜੀਆ ਭਾਈਚਾਰੇ ਦੇ ਬਾਰੇ ਕੁਝ ਬੋਲ ਦਿੱਤਾ ਤੇ ਰਾਮਗੜੀਆ ਬਰਾਦਰੀ ਜਿਹੜੀ ਹੈਗੀ ਇੱਕਦਮ ਆਹਮੋ ਸਾਹਮਣੇ ਹੋ ਗਈ ਉਹਨਾਂ ਦੇ ਤੇ ਕਹਿਣ ਲੱਗੇ ਕਿ ਉਹਨਾਂ ਨੇ ਜਿਹੜਾ ਹੈਗਾ ਗਲਤ ਜਿਹੜੀ ਹੈਗੀ ਬੋਲਬਾਣੀ ਕੀਤੀ ਆ। ਤੇ ਉਸ ਤੋਂ ਬਾਅਦ ਦੀ ਗੱਲ ਕਰੀਏ, ਹੁਣ ਉਹ ਵਕੀਲਾਂ ਦੇ ਬਾਬਤ ਕੁਝ ਅਜਿਹਾ ਬੋਲ ਗਏ ਕਿ ਜਿਸ ਨੇ ਫੇਰ ਤੋਂ ਵਕੀਲਾਂ ਨੂੰ ਉਹਨਾਂ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ। ਵਕੀਲਾਂ ਨੇ ਕਿਹਾ, ਉਹਨਾਂ ਦੀ ਸ਼ਬਦਾਵਲੀ ਇਹ ਰਹੀ ਕਿ ਜਿਹੜੇ ਵੀ ਵਕੀਲ ਨੇ ਜਦੋਂ ਕੋਈ ਅਜਿਹਾ ਕੇਸ ਲੜਦੇ ਨੇ, ਅਜਿਹੇ ਦੇ ਵਿੱਚ ਜਿਹੜੇ ਵਕੀਲ ਦੂਜੇ ਪਾਸੇ ਵੱਲ ਨੂੰ ਚੱਲ ਪੈਂਦੇ ਨੇ, ਮਤਲਬ ਕਿ ਜਿਹੜਾ ਬੰਦਾ ਮੁਜਰਮ ਹੁੰਦਾ ਹੈ ਉਹਨੂੰ ਜਿਤਾਉਣ ਵਾਲੇ ਪਾਸੇ ਨੂੰ ਚੱਲ ਪੈਂਦੇ ਨੇ। ਤੇ ਜਿਸ ਦੇ ਚੱਲ ਕੇ ਇਹ ਵੀ ਜਿਹੜੇ ਨੇ ਵਕੀਲ ਜਿਹੜਾ ਭਾਈਚਾਰਾ, ਉਹ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਆ ਖੜੋਤਾ ਹੈ। ਵਿਰਸਾ ਸਿੰਘ ਵਲਟੋਹਾ ਦੇ ਬਾਬਤ ਤੁਸੀਂ ਬਹੁਤ ਚੰਗੀ ਤਰੀਕੇ ਦੇ ਨਾਲ ਜਾਣ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਚੋਣ ਮੁਹਿੰਮ ਜਦੋਂ ਸ਼ੁਰੂ ਹੁੰਦੀ ਆ, ਉਦੋਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਾਤਾ ਪਿਤਾ ਨੂੰ ਜਾ ਕੇ ਮਿਲਦੇ ਨੇ, ਤੇ ਹੁਣ ਠੀਕ ਗੱਲ ਕਰੀਏ ਜਦੋਂ ਲਗਾਤਾਰ ਚੋਣ ਮੈਦਾਨ ਦੇ ਵਿੱਚ ਨਿੱਤਰੇ ਤੇ ਕੋਈ ਵੀ ਉਹ ਮੌਕਾ ਖਾਲੀ ਜਾਣ ਹੀ ਨਹੀਂ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਨਾ ਭੰਡਿਆ ਹੋਵੇ। ਗੱਲ ਕਰੀਏ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਉੱਤੋਂ ਵੀ ਦੇਖੋ ਕਿ ਇੱਕਦਮ ਲਗਭਗ ਇੱਕ ਹਫ਼ਤੇ ਤੋਂ ਹੀ, ਹਾਲਾਂਕਿ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਬਾਬਤ ਸਿਰਫ ਤੇ ਸਿਰਫ ਇੰਨਾ ਪਤਾ ਸੀ ਕਿ ਉਹਨਾਂ ਨੇ election ਲੜਨੀ ਆ, ਪਰ ਉਹਨਾਂ ਦੀ ਗੱਡੀ ਇੱਕਦਮ ਅੱਗੇ ਜਾ ਕੇ ਲੱਗ ਜੇਗੀ। ਇੱਕ ਪਾਸੇ ਜਿਨ੍ਹਾਂ ਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ, ਜਿਨ੍ਹਾਂ ਦੇ ਵਿੱਚ ਮਰਸਡੀ ਕਾਰਾਂ ਨੇ, ਜਿਨ੍ਹਾਂ ਦੇ ਵਿੱਚ BMW ਨੇ, ਜਾਂ ਜਿਨ੍ਹਾਂ ਦੇ ਵਿੱਚ ਅਸੀਂ ਗੱਲ ਕਰੀਏ ਹੋਰ ਵੱਡੀਆਂ ਵੱਡੀਆਂ ਕਾਰਾਂ ਨੇ, ਉਹ ਬੜੀ ਫੁੱਲ ਸਪੀਡ ਤੇ ਅੱਗੇ ਵੱਲ ਨੂੰ ਜਾ ਰਹੇ ਸਨ, ਪਰ ਅਚਾਨਕ ਉਹਨਾਂ ਦੀ ਮਰੂਤੀ ਜਿਹੜੀ ਹੈਗੀ ਆਉਂਦੀ ਆ ਤੇ ਅੱਗੇ ਨਿਕਲ ਜਾਂਦੀ ਆ। ਕੁਝ ਅਜਿਹਾ ਹੀ ਫਰੀਦਕੋਟ ਲੋਕ ਸਭਾ ਹਲਕੇ ਤੋਂ ਹੋਇਆ ਲੱਗਦਾ ਹੈ। ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਨਾ ਸਿਰਫ ਆਮ ਲੋਕ ਆ ਕੇ ਨਿੱਤਰੇ ਨੇ, ਸਗੋਂ ਚਾਹੇ ਉਹ ਆਮ ਆਦਮੀ ਪਾਰਟੀ ਦੇ ਸਮਰਥਕ ਹੋਣ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਹੋਣ, ਚਾਹੇ congress ਦੇ ਸਮਰਥਕ ਹੋਣ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੇ ਸਮਰਥਕ ਹੋਣ, ਵੱਖ-ਵੱਖ ਟੀਵੀ ਚੈਨਲਸ ਦੇ ਮਾਧਿਅਮ ਦੇ ਰਾਹੀਂ ਉਹ ਵੀਡੀਓ ਸਾਹਮਣੇ ਆਈਆਂ ਜਿੱਥੇ ਉਹਨਾਂ ਨੇ ਮੰਨਿਆ ਕਿ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਹਾਂ ਜਾਂ ਕਿਸੇ ਹੋਰ ਪਾਰਟੀ ਦੇ ਸਮਰਥਕ ਹਾਂ, ਲੇਕਿਨ ਇਸ ਵਾਰ ਹਮਾਇਤ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ। ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਸ਼ਹੀਦ ਸਰਦਾਰ ਬੇਅੰਤ ਸਿੰਘ ਹੋਰਾਂ ਦੇ ਪੁੱਤਰ ਨੇ। ਤੇ ਤੁਸੀਂ ਦੇਖੋ ਇਹ ਦੋ ਸੀਟਾਂ ਹੋ ਗਈਆਂ, ਤੀਜੀ ਸੀਟ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਕਿ ਜਿਮਨੀ ਚੋਣ ਜਿੱਤ ਲਈ ਸੀ ਤੇ ਹੁਣ ਪੂਰੀ ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਹ ਲੋਕ ਸਭਾ ਸੀਟ ਨੂੰ ਜਿੱਤਣਾ ਹੀ ਜਿੱਤਣਾ ਹੈ। ਗੱਲ ਕਰਨੀ ਬਣਦੀ ਹੈ ਤੇ ਸਮਝਣੀ ਬਣਦੀ ਆ ਕਿ ਆਮ ਆਦਮੀ ਪਾਰਟੀ ਜਿਹੜੀ ਕਿ punjab ਦੇ ਵਿੱਚ ਮੁੱਖ ਸੱਤਾਧਾਰੀ ਪਾਰਟੀ ਹੈ, ਜਿਨ੍ਹਾਂ ਨੂੰ punjab ਦੇ ਲੋਕਾਂ ਨੇ ਬੜੇ ਹੀ ਪਿਆਰ ਦੇ ਨਾਲ, ਬੜੇ ਹੀ ਮੁਹੱਬਤ ਦੇ ਨਾਲ 92 ਐਮਐਲਏ ਦਿੱਤੇ, ਤੇ ਉਹਨਾਂ 92 ਐਮਐਲਏ ਦੀ ਹੁਣ ਜਦੋਂ ਲੋਕ ਸਭਾ ਚੋਣਾਂ ਦੇ ਦੌਰਾਨ ਟੱਕਰ ਹੋਣ ਜਾ ਰਹੀ ਹੈ ਦੂਸਰੀਆਂ ਰਵਾਇਤੀ ਪਾਰਟੀਆਂ ਦੇ ਨਾਲ, ਤਾਂ ਕੀ ਜਿਸ ਤਰੀਕੇ ਨਾਲ ਭਗਵੰਤ ਮਾਨ ਸਾਹਿਬ ਹੁਰੀ ਨਾਅਰਾ ਦੇ ਰਹੇ ਨੇ 13-0, ਤਾਂ ਕੀ ਹੁਣ ਆਮ ਆਦਮੀ ਪਾਰਟੀ ਦੇ ਲਈ 13 ਸੀਟਾਂ ਜਿੱਤਣੀਆਂ ਇੰਨੀਆਂ ਸੁਖਾਲੀਆਂ ਨੇ? ਸਵਾਲ ਆਪਣੇ ਆਪ ਦੇ ਵਿੱਚ ਬੜੇ ਵੱਡੇ ਨੇ, ਕਿਉਂਕਿ ਜੇਕਰ ਫੇਰ ਮੈਂ ਉਹੀ ਗੱਲ ਕਰਾਂ, ਸਰਵੇਖਣ ਦੀ ਗੱਲ ਕਰਾਂ, ਤਹਿ ਦੇ ਵਿੱਚ ਜਾਵਾਂ, ਤਾਂ ਅੱਜ ਆਮ ਆਦਮੀ ਪਾਰਟੀ ਦਾ ਵਿਰੋਧ ਵੀ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲਿਆ। ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ, ਲੋਕਾਂ ਨੇ ਇੱਥੋਂ ਤੱਕ ਜਿਹੜੀਆਂ ਵੀਡੀਓ ਸਾਹਮਣੇ ਲਿਆ ਕੇ ਦਿੱਤੀਆਂ ਕਿ ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਨੇ ਵੱਡੇ ਪੱਧਰ ਤੇ ਸਵਾਲ ਕੀਤੇ, ਲੇਕਿਨ ਉਹਨਾਂ ਦੇ ਉਹ ਜਿਹੜੇ ਆਗੂ ਸੀ, ਜਿਹੜੇ election ਲੜ ਰਹੇ ਸੀ ਜਾਂ ਉਹਨਾਂ ਦੇ ਨਾਲ ਜਿਹੜੇ ਉਹ ਸਮਰਥਕ ਸੀ, ਉਹਨਾਂ ਸਵਾਲਾਂ ਦੇ ਜਵਾਬ ਨਾ ਦੇ ਸਕੇ ਤੇ ਉੱਤਰ ਤੋਂ ਭੱਜਦੇ ਹੋਏ ਦਿਖਾਈ ਦਿੱਤੇ।
ਨਾਲ ਹੀ ਹੁਣ ਗੱਲ ਕਰ ਲਈਏ ਦੂਸਰੀਆਂ ਸੀਟਾਂ ਦੀ। ਤਿੰਨ ਸੀਟਾਂ ਦੇ ਬਾਬਤ ਅਸੀਂ ਗੱਲ ਕਰ ਲਈਏ, ਜੇਕਰ 10 ਸੀਟਾਂ ਦੀ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਹੀ ਇਹ ਚਰਚਾ ਹੈ, ਸਰਵੇਖਣ ਇਹ ਦੱਸਦਾ ਏ, ਹੇਠਲੇ ਪੱਧਰ ਤੇ ਜੇਕਰ ਗੱਲ ਕਰੀਏ, ਜ਼ਮੀਨੀ ਸਤਰ ਦੀ ਜੇਕਰ ਗੱਲ ਕਰੀਏ ਤਾਂ ਮੁੱਖ ਮੁਕਾਬਲਾ ਕਿਹਦੇ ਤੇ ਕਿਹਦੇ ਵਿੱਚ? ਜੀ ਹਾਂ, ਬਿਲਕੁਲ ਮੁੱਖ ਮੁਕਾਬਲਾ ਹੈ ਆਮ ਆਦਮੀ ਪਾਰਟੀ ਤੇ ਨਾਲ ਦੀ ਨਾਲ ਗੱਲ ਕਰੀਏ congress ਪਾਰਟੀ ਦੇ ਵਿਚਕਾਰ। ਮੰਨਿਆ ਇਹ ਜਾ ਰਿਹਾ, ਬਹੁਤ ਸਾਰੇ ਜਿਹੜੇ ਸਰਵੇਖਣ ਸਾਹਮਣੇ ਆਏ, congress ਪਾਰਟੀ ਨੂੰ 6 ਤੋਂ 7 ਸੀਟਾਂ ਤੇ ਨਾਲ ਦੀ ਨਾਲ ਗੱਲ ਕਰੀਏ ਆਮ ਆਦਮੀ ਪਾਰਟੀ ਨੂੰ ਕਿਹਾ ਇਹ ਜਾ ਰਿਹਾ ਹੈ ਕਿ 4 ਤੋਂ 5 ਜਿਹੜੀਆਂ ਸੀਟਾਂ ਆ ਜਾਣਗੀਆਂ। ਕਿੰਨੀਆਂ ਆਉਣਗੀਆਂ, ਕਿੰਨੀਆਂ ਨਹੀਂ ਆਉਣਗੀਆਂ, ਮੈਂ ਬਿਲਕੁਲ ਨਹੀਂ ਕਹਿਣਾ। ਮੈਂ ਵਾਰ-ਵਾਰ ਇਹੀ ਗੱਲ ਕਰ ਰਹੀ ਹਾਂ ਕਿ ਜਿੰਨੇ ਵੀ ਸਰਵੇਖਣ ਸਾਹਮਣੇ ਆਏ ਨੇ, ਜਿੰਨੀ ਵੀ ਜ਼ਮੀਨੀ ਸਤਰ ਤੋਂ ਵੀਡੀਓਜ਼ ਤੁਹਾਡੇ ਤੱਕ ਪਹੁੰਚੀਆਂ ਨੇ, ਵੈਬ ਚੈਨਲਸ ਮਾਧਿਅਮ ਦੇ ਰਾਹੀਂ ਪਹੁੰਚੀਆਂ ਨੇ ਜਾਂ ਕਿਸੇ ਵੀ ਮਾਧਿਅਮ ਦੇ ਰਾਹੀਂ ਜਿਹੜੀਆਂ ਤੁਹਾਡੇ ਕੋਲ ਪਹੁੰਚੀਆਂ ਨੇ, ਉਹਦੇ ਤੋਂ ਚੀਜ਼ਾਂ ਨਿਕਲ ਕੇ ਸਾਹਮਣੇ ਇਹੀ ਆ ਰਹੀਆਂ ਨੇ ਕਿ ਜਿਹੜਾ ਹੈਗਾ ਇਹ ਜਿਹੜੇ ਨਤੀਜੇ ਰਹਿਣਗੇ। ਹੁਣ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਦਾ ਕੀ ਹਾਲ ਹੋਣ ਵਾਲਾ ਹੈ? ਸ਼੍ਰੋਮਣੀ ਅਕਾਲੀ ਦਲ ਨੇ punjab ਬਚਾਓ ਯਾਤਰਾ ਸ਼ੁਰੂ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਿਛਲੇ ਲੰਬੇ ਸਮੇਂ ਤੋਂ, ਜਦੋਂ ਹਾਲੇ election ਅਨਾਉਂਸ ਵੀ ਨਹੀਂ ਸੀ ਹੋਈਆਂ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਹਨਾਂ ਨੇ ਮਿਹਨਤ ਕੀਤੀ, ਕੋਈ ਦੋ ਰਾਏ ਨਹੀਂ ਹੈ। ਬਿਲਕੁਲ ਕਲੀਅਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਵਰਗ ਜਿਹੜਾ ਇੱਕ ਸਮੇਂ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟ ਗਿਆ ਸੀ, ਉਹ ਦੁਬਾਰਾ ਤੋਂ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਕੇ ਖੜਾ ਹੋ ਗਿਆ। ਪਰ ਜੇਕਰ ਇਹ ਗੱਲ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਅਜਿਹੇ ਦੇ ਵਿੱਚ ਵੱਡੇ ਪੱਧਰ ਤੇ ਸੀਟਾਂ ਲੈ ਜਾਏਗਾ, ਅਜਿਹਾ ਕੁਝ ਸੰਭਵ ਜਿਹਾ ਨਹੀਂ ਲੱਗਦਾ, ਕਿਉਂਕਿ ਫੇਰ ਮੈਂ ਉਹੀ ਗੱਲ ਕਰ ਰਹੀ ਹਾਂ ਕਿ ਸਰਵੇਖਣ ਇਹ ਦੱਸ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਟੇਕ ਤਿੰਨ ਲੋਕ ਸਭਾ ਸੀਟਾਂ ਦੇ ਉੱਤੇ ਵੱਡੇ ਪੱਧਰ ਤੇ ਹੈ, ਜਿਨ੍ਹਾਂ ਦੇ ਵਿੱਚ ਉਹ ਗੱਲ ਕਰਦੇ ਨੇ ਫਿਰੋਜ਼ਪੁਰ ਦੀ ਤੇ ਜਿਨ੍ਹਾਂ ਦੇ ਵਿੱਚ ਉਹ ਗੱਲ ਕਰਦੇ ਨੇ ਬਠਿੰਡਾ ਲੋਕ ਸਭਾ ਸੀਟ ਦੀ, ਤੇ ਨਾਲ ਦੀ ਨਾਲ ਉਹਨਾਂ ਦੀ ਟੇਕ ਇੱਕ ਹੋਰ ਜਿਹੜੇ ਹੈਗੇ ਲੋਕ ਸਭਾ ਹਲਕੇ ਦੇ ਉੱਤੇ ਵੀ ਹੈ। ਪਰ ਇਹਨਾਂ ਤਿੰਨਾਂ ਦੇ ਵਿੱਚੋਂ ਲੋਕ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਇਸ ਵਾਰੀ ਦਿੱਗਜ ਨੇਤਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਦਾ ਨਾਮ, ਜਿਹੜੇ ਕਿ ਲਗਾਤਾਰ ਤੁਹਾਨੂੰ ਪਤਾ ਹੈ ਕਿ ਮੈਂਬਰ ਪਾਰਲੀਮੈਂਟ ਬਣਦੇ ਆ ਰਹੇ ਨੇ, ਇੱਕ ਸਮੇਂ ਫੂਡ ਪ੍ਰੋਸੈਸਿੰਗ ਜਿਹੜਾ ਮੰਤਰੀ ਵੀ ਕੇਂਦਰੀ ਸਰਕਾਰ ਦੇ ਵਿੱਚ ਰਹੇ, ਕੇਂਦਰ ਦੀ ਸਰਕਾਰ ਦੇ ਵਿੱਚ ਰਹੇ, ਕੀ ਇਸ ਵਾਰ ਉਹਨਾਂ ਦੇ ਲਈ election ਜਿੱਤਣਾ ਇੰਨਾ ਸੌਖਾ ਹੈ? ਬਿਲਕੁਲ ਵੀ ਨਹੀਂ, ਕਿਉਂਕਿ ਮੁਕਾਬਲਾ ਸਿੱਧੇ ਤੌਰ ਤੇ ਉਸ ਬੰਦੇ ਦੇ ਨਾਲ, ਉਸ ਮੰਤਰੀ ਦੇ ਨਾਲ ਜਿਨ੍ਹਾਂ ਨੇ ਉਹਨਾਂ ਦੇ ਸਹੁਰਾ ਸਾਹਿਬ ਨੂੰ ਜਿਹੜਾ ਵੱਡੇ ਪੱਧਰ ਤੇ, ਜਿਹੜੇ ਕਿ ਪੰਜ ਵਾਰ ਦੇ ਮੁੱਖ ਮੰਤਰੀ ਸੀ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਹਰਾਇਆ ਸੀ, ਉਹਨਾਂ ਦੇ ਨਾਲ ਮੁਕਾਬਲਾ ਏ। ਗੱਲ ਕਰੀਏ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੀ ਤਾਂ ਉਹਨਾਂ ਦਾ ਬਠਿੰਡਾ ਦੇ ਵਿੱਚ ਇੱਕ ਵੱਡਾ ਲੋਕ ਆਧਾਰ ਹੈ। ਲੋਕ ਇਹ ਵੀ ਮੰਨਦੇ ਨੇ ਕਿ ਦਰਵੇਸ਼ ਸਿਆਸਤਦਾਨ ਨੇ, ਤੇ ਅਜਿਹੇ ਦੇ ਵਿੱਚ ਬੀਬੀ ਬਾਦਲ ਮੁੱਖ ਮੁਕਾਬਲਾ ਜੇਕਰ ਗੱਲ ਕਰੀਏ ਤਾਂ ਇਹਨਾਂ ਦੋਹਾਂ ਧਿਰਾਂ ਦੇ ਵਿਚਕਾਰ ਮੰਨਿਆ ਜਾ ਰਿਹਾ। ਬੀਬੀ ਬਾਦਲ ਕੀ ਆਪਣੀ ਜਿਹੜਾ ਹੈਗਾ ਅਕਸ ਬਚਾ ਪਾਉਣਗੇ? ਕੀ election ਜਿੱਤਣਗੇ?
ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਵੱਡੇ ਦਿੱਗਜ ਇਸ ਵਾਰੀ ਹਾਰ ਜਾਣਗੇ। ਪਹਿਲੀ ਵਾਰ ਨਹੀਂ ਹੋਣਾ, ਕੋਈ ਅਜੀਬੋ ਗਰੀਬ ਨਹੀਂ ਹੋ ਜਾਣਾ, ਕੋਈ ਜੱਗੋ ਤੇਰਵੀਂ ਨਹੀਂ ਹੋ ਜਾਣੀ। ਇਸ ਤੋਂ ਪਹਿਲਾਂ ਵੀ ਵੱਡੇ ਵੱਡੇ ਦਿੱਗਜ ਹਾਰਦੇ ਆਏ ਨੇ। ਮੈਂ ਫੇਰ ਉਹੀ ਗੱਲ ਕਰਾਂ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ 92 MLA ਲੈ ਕੇ ਬਣੀ ਆ, ਲੋਕਾਂ ਨੇ ਇੱਕ ਵੱਡਾ ਫਤਵਾ ਦਿੱਤਾ ਹੈਗਾ, ਬਦਲਾਅ ਲੋਕੀ ਦੇਖਣਾ ਚਾਹੁੰਦੇ ਸੀ, ਤਾਂ ਉਸ ਸਮੇਂ ਵੱਡੇ ਵੱਡੇ ਦਿੱਗਜ ਹਾਰ ਗਏ ਸੀ। ਸਭ ਤੋਂ ਵੱਡੇ ਪੱਧਰ ਤੇ ਹੀ ਜੇਕਰ ਅਸੀਂ ਨਾਮ ਲੈ ਲਈਏ ਤਾਂ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਵੀ ਉਹ election ਹਾਰ ਗਏ ਸੀ। ਆਪਣੇ ਜੀਵਨ ਕਾਲ ਦੇ ਆਖਰੀ ਕਾਲ ਦੇ ਦੌਰਾਨ ਉਹ ਚੋਣ ਹਾਰ ਗਏ। ਉਹਨਾਂ ਤੋਂ ਵੀ ਇਲਾਵਾ ਹੋਰ ਵੱਡੇ ਵੱਡੇ, ਚਾਹੇ ਉਹਨਾਂ ਦੇ ਵਿੱਚ ਮੈਂ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਨਾਮ ਲੈ ਲਵਾਂ, ਚਾਹੇ ਉਹਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਲੈ ਲਿਆ ਜਾਵੇ, ਜਾਂ ਫਿਰ congress ਪਾਰਟੀ ਦੇ ਹੋਰ ਵੱਡੇ ਵੱਡੇ ਦਿੱਗਜ ਸੀ ਜਿਹੜੇ ਉਹ ਹਾਰੇ ਸੀ। ਤਾਂ ਇਸ ਵਾਰੀ ਵੀ ਵੱਡੇ ਵੱਡੇ ਦਿੱਗਜ ਹਾਰਨ ਦੀ ਖਬਰ ਹੈ। ਕਿਹਾ ਇੱਥੋਂ ਤੱਕ ਜਾ ਰਿਹਾ ਹੈ ਕਿ ਮੰਤਰੀ ਵੀ ਜਿਹੜੇ ਨੇ ਕੁਝ ਹਾਰ ਜਾਣਗੇ। ਮੰਤਰੀ ਕਿਹੜੇ ਨੇ? ਚਾਹੇ ਤੁਸੀਂ ਗੱਲ ਕਰ ਲਓ ਕਿ ਮੌਜੂਦਾ ਜਿਹੜੇ ਮੰਤਰੀ ਨੇ, ਚਾਹੇ ਤੁਸੀਂ ਗੱਲ ਕਰ ਲਓ ਕਿ ਜਿਹੜੇ ਕਿਸੇ ਸਮੇਂ ਸਾਬਕਾ ਮੰਤਰੀ ਰਹੇ ਹੋਣ, ਉਹ ਜਿਹੜਾ election ਹਾਰ ਰਹੇ ਨੇ। ਹੁਣ ਜਿਹੜੀ ਮੈਂ ਗੱਲ ਕੀਤੀ ਸੀ ਕਿ ਜਦੋਂ ਸਿਰਫ ਤੇ ਸਿਰਫ 48 ਘੰਟੇ ਰਹਿ ਜਾਂਦੇ ਨੇ, ਉਦੋਂ ਤਸਵੀਰ ਬਦਲ ਜਾਂਦੀ ਹੈ। ਅੱਜ ਜਦੋਂ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਲੋਕ ਸਭਾ ਸੀਟ ਦੇ ਉੱਤੇ ਜੇਕਰ ਮੁੱਖ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਮੁੱਖ ਤੌਰ ਤੇ ਮੁਕਾਬਲਾ ਸੰਜੇ ਟੰਡਨ ਤੇ ਮਨੀਸ਼ ਤਿਵਾੜੀ ਦੇ ਵਿਚਕਾਰ ਹੈ। ਸੰਜੇ ਟੰਡਨ ਜਦੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ ਤਾਂ ਅੱਖਾਂ ਦੇ ਵਿੱਚ ਉਨੀਂਦਰਾ ਸੀ, ਅੱਖਾਂ ਉਨੀਂਦਰੀਆਂ ਸੀ। ਨਾਲ ਦੀ ਨਾਲ ਉਹਨਾਂ ਨੇ ਆਪ ਹੀ ਜ਼ਿਕਰ ਕੀਤਾ ਕਿ ਪੈਰਾਂ ਦੇ ਹੇਠ ਛਾਲੇ ਪਏ ਹੋਏ ਨੇ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਕੇ ਸਾਹਮਣੇ ਆਈਆਂ। ਤੁਹਾਨੂੰ ਯਾਦ ਹੋਏਗਾ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਸਭਾ ਚੱਲ ਰਹੀ ਹੁੰਦੀ ਹੈ ਤੇ ਉਹਦੇ ਵਿੱਚ ਸੌਂ ਜਾਂਦੇ ਨੇ, ਖੰਘੂੜੇ ਮਾਰਦੇ ਹੋਏ ਨੇ ਜਿਹੜੇ ਇੱਕ ਤਰੀਕੇ ਦੇ ਨਾਲ ਨਜ਼ਰ ਆਉਂਦੇ ਨੇ। ਤੇ ਤੁਸੀਂ ਦੇਖੋ ਵੀ ਲਗਾਤਾਰ ਇੱਕ ਮਹੀਨੇ ਜਿਹੜੇ ਕੈਂਡੀਡੇਟਸ ਨੇ ਮਿਹਨਤ ਕੀਤੀ ਆ, ਤਾਂ ਕੀ ਉਹ ਆਖਰੀ 48 ਘੰਟਿਆਂ ਦੇ ਦੌਰਾਨ ਚੁੱਪ ਕਰਕੇ ਬੈਠ ਜਾਣਗੇ? ਨਹੀਂ। ਸਭ ਤੋਂ ਵੱਧ ਜੇਕਰ ਤਾਕਤ ਝੋਕਣ ਦਾ ਸਮਾਂ, ਜੇਕਰ ਆਪਣੀ ਊਰਜਾ ਨੂੰ ਸਹੀ ਤਰੀਕੇ ਦੇ ਨਾਲ election ਜਿੱਤਣ ਲਈ ਇਸਤੇਮਾਲ ਕਰਨ ਦਾ ਸਮਾਂ ਹੈ, ਤਾਂ ਉਹ 48 ਘੰਟੇ ਹੁੰਦੇ ਨੇ, ਜਿਹਦੇ ਵਿੱਚ ਮੰਨਿਆ ਜਾਂਦਾ ਹੈ ਕਿ ਇਸ ਸਮੇਂ ਦੇ ਦੌਰਾਨ ਵੋਟਾਂ ਦੀ ਖਰੀਦੋ ਫਰੋਖਤ ਵੱਡੇ ਪੱਧਰ ਤੇ ਹੁੰਦੀ ਹੈ। ਬਹੁਤ ਸਾਰੀਆਂ ਚੀਜ਼ਾਂ ਆਫ the record ਗੱਲ ਕਰੀਏ ਤਾਂ ਵੋਟਾਂ ਖਰੀਦਣ ਦੀਆਂ ਖਬਰਾਂ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਜੇਕਰ ਗੱਲ ਕਰੀਏ, election ਕਮਿਸ਼ਨ ਦੇ ਵੱਲੋਂ ਬਹੁਤ ਸਾਰੀਆਂ ਹਦਾਇਤਾਂ ਨਿਰਧਾਰਿਤ ਕੀਤੀਆਂ ਗਈਆਂ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜੇਕਰ ਅਜਿਹੀ ਕੋਈ ਵੀ ਵੀਡੀਓ ਕਿਸੇ ਦੇ ਕੋਲ ਸਾਹਮਣੇ ਆਉਂਦੀ ਹੈ ਤਾਂ election ਕਮਿਸ਼ਨ ਨੂੰ ਭੇਜੀ ਜਾਵੇ। ਵੱਡੀਆਂ ਚੁਣੌਤੀਆਂ ਉਹਨਾਂ ਦੇ ਸਾਹਮਣੇ ਨੇ, ਪਰ ਬਾਵਜੂਦ ਇਸ ਦੇ ਤੁਹਾਨੂੰ ਕੀ ਲੱਗਦਾ ਹੈ ਕਿ ਖਰੀਦੋ ਫਰੋਖਤ ਰੁਕ ਜਾਂਦੀ ਹੈ? ਸਦੀਆਂ ਤੋਂ ਹੁੰਦਾ ਆਇਆ, ਨਾ ਤਾਂ ਇਹ ਖਰੀਦੋ ਫਰੋਖਤ ਰੁਕਦੀ ਆ ਤੇ ਨਾ ਹੀ ਅਸੀਂ ਗੱਲ ਕਰੀਏ ਨਸ਼ੇ ਦੀ। ਜੇਕਰ ਨਸ਼ਾ ਵੱਡੇ ਪੱਧਰ ਤੇ ਕਿਸੇ ਸਮੇਂ ਦੇ ਦੌਰਾਨ ਵਿਕਦਾ ਏ, ਮਾਫੀ ਚਾਹਨਾ, ਵੰਡਿਆ ਜਾਂਦਾ ਏ, ਮੁਫਤ, ਬਿਲਕੁਲ ਫ੍ਰੀ ਆਫ ਕਾਸਟ ਲੋਕਾਂ ਦੇ ਵਿੱਚ ਜੇਕਰ ਦਿੱਤਾ ਜਾਂਦਾ ਹੈ ਤਾਂ ਉਹ election ਦੇ ਦਿਨ ਹੁੰਦੇ ਨੇ। ਹਾਲਾਂਕਿ election ਕਮਿਸ਼ਨ ਨੇ 1 ਤਰੀਕ ਨੂੰ, ਜਿਸ ਦਿਨ ਵੋਟਾਂ ਪੈਣੀਆਂ ਨੇ, ਠੇਕੇ ਬੰਦ ਕਰਨ ਦੇ ਹੁਕਮ ਦਿੱਤੇ ਨੇ, ਪਰ ਜਿਨ੍ਹਾਂ ਨੇ ਦਾਰੂ ਖਰੀਦਣੀ ਆ, ਜਿਨ੍ਹਾਂ ਨੇ ਆਪਣੇ ਪਿਆਕੜਾਂ ਨੂੰ ਪਾਉਣੀ ਆ, ਜਿਨ੍ਹਾਂ ਨੇ ਵੋਟਾਂ ਲੈਣੀਆਂ ਨੇ, ਜਿਨ੍ਹਾਂ ਨੇ ਵੋਟਾਂ ਦੇ ਲਾਲਚ ਦੇ ਵਿੱਚ ਦਾਰੂ ਦੇਣੀ ਆ, ਉਹਨਾਂ ਨੇ ਕੀ ਲੱਗਦਾ ਏ ਕਿ 1 ਤਰੀਕ ਨੂੰ ਖਰੀਦਣੀ ਆ? ਉਹ ਤਾਂ ਪਹਿਲਾਂ ਹੀ ਡਰਮ ਦੇ ਡਰਮ ਜਿਹੜੇ ਆ, ਹੋ ਸਕਦਾ ਹੈ ਕਿ ਉਹਨਾਂ ਨੇ ਖਰੀਦ ਕੇ ਰੱਖ ਲਏ ਹੋਣ। ਹੁਣ ਗੱਲ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੁਰਾਂ ਦੀ। election ਦੇ ਦੌਰਾਨ ਪੂਰੇ ਐਕਟਿਵ ਮੋਡ ਦੇ ਵਿੱਚ ਨਜ਼ਰ ਆਏ, ਵੱਖ-ਵੱਖ ਰੈਲੀਆਂ ਨੂੰ ਪੂਰੇ ਦੇਸ਼ ਭਰ ਦੇ ਵਿੱਚ ਸੰਬੋਧਨ ਕੀਤਾ, ਵੱਡੇ ਪੱਧਰ ਤੇ congress ਪਾਰਟੀ ਨੂੰ ਆੜੇ ਹੱਥੀ ਲਿਆ। ਸਮੇਂ-ਸਮੇਂ ਤੇ ਭਾਸ਼ਣ ਕਦੇ ਕਿਹੋ ਜਿਹੇ ਰਹੇ, ਕਦੇ ਕਿਹੋ ਜਿਹੇ ਰਹੇ, ਕਦੇ ਦੇਸ਼ ਦੀ ਜਨਤਾ ਦੇ ਲਈ ਵੱਡੇ ਵੱਡੇ ਦਾਅਵੇ ਵੀ ਕੀਤੇ, ਕਦੇ ਦੇਸ਼ ਦੀ ਜਨਤਾ ਦੇ ਲਈ ਵੱਡੇ ਵੱਡੇ ਵਾਅਦੇ ਵੀ ਕੀਤੇ, ਪਰ ਲੋਕ ਵੀ ਇਸ ਸਮੇਂ ਦੇ ਦੌਰਾਨ ਇਹ ਪੁੱਛਦੇ ਨਜ਼ਰ ਆਏ ਤੇ ਖਾਸ ਤੌਰ ਤੇ ਕਿਸਾਨ ਭਾਰਤੀ ਜਨਤਾ ਪਾਰਟੀ ਨੂੰ ਆੜੇ ਹੱਥੀ ਲੈਂਦੇ ਆਏ ਕਿ ਜਿਸ ਤਰੀਕੇ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ, ਉਹਨਾਂ ਨੂੰ ਮੰਗਿਆ ਕਿਉਂ ਨਹੀਂ ਗਿਆ। ਆਮ ਲੋਕ ਪੁੱਛਦੇ ਨਜ਼ਰ ਆਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਹਰ ਇੱਕ ਬੰਦੇ ਦੇ ਖਾਤੇ ਵਿੱਚ 15-15 ਲੱਖ ਰੁਪਈਆ ਆਵੇਗਾ, ਕੀ ਆਇਆ? ਇਸ ਦੇ ਨਾਲ ਹੀ ਗੱਲ ਕਿਹਾ ਸੀ ਕਿ 2.5 ਕਰੋੜ ਨੌਕਰੀਆਂ ਦਿੱਤੀਆਂ ਜਾਣਗੀਆਂ, ਕਿੰਨੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ? ਇਹ ਵੱਡੇ ਸਵਾਲ ਰਹੇ। ਨਾਲ ਦੀ ਨਾਲ ਅਸੀਂ ਗੱਲ ਕਰ ਲਈਏ congress ਦੀ, ਐਮਐਸਪੀ ਦੀ ਗਾਰੰਟੀ ਹੋਵੇ ਜਾਂ ਫਿਰ ਕਿਸਾਨਾਂ ਦੇ ਦਿੱਲੀ ਜਾਣ ਦੀ ਗੱਲ ਹੋਵੇ ਜਾਂ ਫਿਰ ਤਿੰਨ ਖੇਤੀ ਕਾਨੂੰਨ ਬਿੱਲ ਰੱਦ ਕਰਨ ਦੀ ਗੱਲ ਹੋਵੇ, ਇੱਕ ਵਾਰੀ ਹਾਂ ਤੇ ਉਸ ਤੋਂ ਬਾਅਦ ਉਸ ਤੋਂ ਮੁਨੱਕਰ ਹੋਣਾ, ਉਹ ਸਾਰੀਆਂ ਚੀਜ਼ਾਂ ਭਾਰਤੀ ਜਨਤਾ ਪਾਰਟੀ ਦੇ ਲਈ ਜਿਹੜਾ ਇੱਕ ਤਰੀਕੇ ਦੇ ਨਾਲ ਕਹੀਏ punjab ਵਿੱਚ ਤਾਂ ਪੈਰ ਨਹੀਂ ਲੱਗਣਗੇ। ਪਰ ਹਾਂ, ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਨਾਲ ਦੀ ਨਾਲ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ punjab ਦੇ ਵਿੱਚ ਅਲੱਗ-ਅਲੱਗ ਲੜ ਰਹੇ ਨੇ, ਕਿਉਂਕਿ ਪਹਿਲਾਂ ਦੋਹਾਂ ਦਾ ਗਠਬੰਧਨ ਰਹਿੰਦਾ ਹੈ, ਦੋਨੇ ਇਕੱਠੇ ਲੜ ਕੇ ਜਿਹੜਾ election ਲੜਦੇ ਨੇ, ਪਰ ਹੁਣ ਜਦੋਂ ਇਕੱਲੇ ਇਕੱਲੇ election ਲੜ ਰਹੇ ਨੇ ਤੇ ਮੰਨਿਆ ਅਜਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ punjab ਬਚਾਓ ਯਾਤਰਾ ਸ਼ੁਰੂ ਕੀਤੀ। ਬਹੁਤ ਸਾਰੇ ਲੋਕਾਂ ਨੂੰ ਜਿਹੜੇ ਟੁੱਟ ਚੁੱਕੇ ਸੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੇਠਲੇ ਪੱਧਰ ਦਾ ਵਰਕਰ ਉਹਨਾਂ ਦੇ ਨਾਲੋਂ ਟੁੱਟ ਚੁੱਕਿਆ ਸੀ, ਉਹ ਜੁੜਦਾ ਹੋਇਆ ਦਿਖਾਈ ਜ਼ਰੂਰ ਦਿੰਦਾ ਹੈ। ਲੱਗਦਾ ਹੈ ਕਿ ਹੁਣ ਵੋਟ ਪ੍ਰਤੀਸ਼ਤਤਾ ਜਿਹੜੀ ਅੱਗੇ ਦੇ ਨਾਲੋਂ ਕਾਫੀ ਅੱਗੇ ਆ ਜਾਏਗੀ। ਭਾਰਤੀ ਜਨਤਾ ਪਾਰਟੀ ਵੀ ਇਦਾਂ ਹੀ ਲੱਗਦਾ ਹੈ ਕਿ ਬੇਸ਼ੱਕ ਜਿਹੜਾ ਇਸ ਵਾਰ ਦੀ election ਦੇ ਵਿੱਚ ਉਹਨਾਂ ਨੇ election ਉਹਨਾਂ ਦੀ ਕੋਈ ਇੱਕ ਅੱਧੀ ਸੀਟ ਆ ਜਾਵੇ ਜਿਹਦੇ ਕਿ ਘੱਟ ਆਸਾਰ ਨੇ, ਪਰ ਬਾਵਜੂਦ ਉਸਦੇ ਵੋਟ ਬੈਂਕ ਵੱਡੇ ਪੱਧਰ ਤੇ ਵੋਟ ਪ੍ਰਤੀਸ਼ਤ ਜਿਹੜੀ ਹੈ ਕਿ ਭਾਰਤੀ ਜਨਤਾ ਪਾਰਟੀ ਲੈਂਦੀ ਹੋਈ ਦਿਖਾਈ ਜ਼ਰੂਰ ਦੇ ਰਹੀ ਆ। ਤੇ ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਸ ਵਾਰੀ ਜਿਹੜਾ ਹੈ ਇਸ ਤਰੀਕੇ ਦੇ ਨਾਲ ਚੱਲਿਆ ਜਾ ਰਿਹਾ ਹੈ, ਟੇਕ ਇਸ ਪਾਸੇ ਹੈ ਕਿ 2027 ਦੀ election ਜਿਹੜੀ ਹੈਗੀ ਜਿੱਤੀ ਜਾਵੇ, ਉਸ ਸਮੇਂ ਦੇ ਦੌਰਾਨ ਜਿਹੜੇ ਹੈਗੇ ਵੱਧ ਤੋਂ ਵੱਧ ਐਮਐਲਏ ਭਾਰਤੀ ਜਨਤਾ ਪਾਰਟੀ ਦੇ ਬਣਨ। congress ਪਾਰਟੀ ਜਿਹਨੇ ਕਿ ਨਵਾਂ ਤਜਰਬਾ ਕੀਤਾ, ਗੱਲ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਗਿੱਦੜਬਾਹਾ ਤੋਂ ਲਿਆ ਕੇ ਲੁਧਿਆਣੇ ਦੇ ਵਿੱਚ, ਵਿਜੇ ਸਿੰਗਲਾ ਸੰਗਰੂਰ ਤੋਂ ਲਿਆ ਕੇ ਅਨੰਦਪੁਰ ਸਾਹਿਬ ਦੇ ਵਿੱਚ। ਇਸ ਦੇ ਨਾਲ ਹੀ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਇੱਕ ਸਮੇਂ ਵੈਸੇ ਪਹਿਲਾਂ ਉੱਥੋਂ ਹੀ election ਲੜ ਚੁੱਕੇ ਨੇ, ਇੱਕ ਵਾਰੀ ਫਿਰ ਤੋਂ ਮਹਾਰਾਣੀ ਪਰਨੀਤ ਕੌਰ ਦੇ ਅੱਗੇ ਇੱਕ ਨਵੇਂ ਤਜਰਬੇ ਦੇ ਰਾਹੀਂ congress ਪਾਰਟੀ ਅੱਗੇ ਆਈ ਹੈ ਤੇ ਇਹ ਤਜਰਬਾ ਕਿੰਨਾ ਕੁ ਜਿਹੜਾ ਹੈਗਾ ਸਫਲ ਰਹੇਗਾ ਤੇ ਕਿੰਨਾ ਕੁ ਜਿਹੜਾ ਹੈਗਾ ਇਸ election ਦੇ ਦੌਰਾਨ ਜਿਹੜੀਆਂ ਉਹਨਾਂ ਦੀ ਪਾਰਟੀ ਅੱਗੇ ਆਉਂਦੀ ਹੈ। ਮੈਂ ਵਾਰ-ਵਾਰ ਉਹੀ ਗੱਲ ਕਰੀ ਹਾਂ ਕਿ ਮੁੱਖ ਮੁਕਾਬਲਾ congress ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ, ਪਰ ਦੇਖਣਾ ਇਹ ਹੋਵੇਗਾ ਕਿ ਕਿਹੜੇ ਦਿੱਗਜਾਂ ਦੀ ਹਾਰ ਹੁੰਦੀ ਆ, ਕਿਉਂਕਿ ਜੇਕਰ ਹੁਣ ਤੋਂ ਹੀ ਬਾਈ ਜੀ ਕਲੀਅਰ ਕਰ ਦਿੱਤਾ ਕਿ ਇਹ ਸੀਟ ਜਿਹੜੀ ਆ ਇਹ ਬੰਦਾ ਜਿਹੜਾ ਹਾਰਿਆ, ਤਾਂ ਖਬਰੇ ਜਿਹੜਾ ਹੈਗਾ ਉਹਦਾ ਇੰਪੈਕਟ ਗਲਤ ਨਾ ਜਾਵੇ। ਇਸ ਲਈ ਜਿਹੜੀ ਇਹ ਭਵਿੱਖਬਾਣੀ ਨਹੀਂ, ਸਿਰਫ ਤੇ ਸਿਰਫ ਜਿਹੜਾ ਹੈਗਾ ਸਰਵੇਖਣ ਉਹ ਤੁਹਾਡੇ ਸਨਮੁਖ, ਜਿਹੜੀਆਂ ਕਿਆਸ ਰਾਈਆਂ ਨੇ, ਜਿਹੜੇ ਲੋਕਾਂ ਦੇ ਵਿੱਚ ਚਰਚਾ ਏ ਉਹ ਤੁਹਾਡੇ ਸਨਮੁਖ, ਲੇਕਿਨ ਬਿਲਕੁਲ ਕਲੀਨ ਚਿੱਟ ਕਿਸੇ ਦੀ ਲਈ ਵੀ ਨਹੀਂ ਕਿ ਇਹਨੇ ਹਾਰ ਜਾਣਾ, ਇਹਨੇ ਜਿੱਤ ਜਾਣਾ। ਪਰ ਹਾਂ, ਦਾਅਵਾ ਇਸ ਗੱਲ ਦਾ ਜ਼ਰੂਰ ਕਿ ਵੱਡੇ ਦਿੱਗਜ ਹਾਰਨਗੇ। ਤੇ ਲੋਕ ਸਭਾ ਚੋਣਾਂ 2024 ਜਦੋਂ 4 ਜੂਨ ਨੂੰ ਰਿਜ਼ਲਟ ਆਵੇਗਾ, ਜਿਸ ਤਰੀਕੇ ਦੀ ਗੱਲ ਕਹਿ ਰਹੀ ਹਾਂ, ਅੱਜ ਡਾਇਰੀ ਤੋਂ ਤੁਸੀਂ ਲਿਖ ਸਕਦੇ ਹੋ ਕਿ ਵੱਡੇ ਤੌਰ ਤੇ congress ਪਾਰਟੀ ਅੱਗੇ, ਤੇ ਉਸ ਤੋਂ ਬਾਅਦ ਗੱਲ ਕਰੀਏ ਆਮ ਆਦਮੀ ਪਾਰਟੀ ਉਸ ਤੋਂ ਬਾਅਦ ਸੀਟਾਂ ਲੈ ਕੇ ਜਾਵੇਗੀ। ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਕੁਝ ਹੋਰ ਆਜ਼ਾਦ ਉਮੀਦਵਾਰ ਕਾਫੀ ਪਿੱਛੇ ਰਹਿਣਗੇ। ਸੋ ਅੱਜ ਦੇ ਸਮੇਂ ਲਈ ਇੰਨਾ ਹੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਫਿਰ ਤੋਂ ਹੋਵਾਂਗੀ ਤੁਹਾਡੇ ਮੁਖਾਤਿਬ ਤੇ ਕਰਾਂਗੇ ਖਬਰ ਸਰਵੇਖਣ ਦੀ ਗੱਲ, ਹੇਠਲੇ ਪੱਧਰ ਦੀ ਗੱਲ, ਹੇਠਲੀ ਤਹਿ ਦੀ ਗੱਲ ਤੇ ਨਾਲ ਦੀ ਨਾਲ ਤੁਹਾਡੀ ਗੱਲ, ਤੁਹਾਡੇ ਮੁੱਦਿਆਂ ਦੀ ਗੱਲ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।